ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਚੰਗਾ ਇਤਿਹਾਸ ਨਹੀਂ ਪੜ੍ਹਾਇਆ ਜਾ ਬਦਲਾਅ ਹੋ ਰਿਹਾ, ਇਹ ਜ਼ਿਆਦਾਤਰ ਸਾਡੇ ਗਰੀਬ ਜਾਂ ਮੱਧ ਵਰਗੀ ਪਰਿਵਾਰਾਂ ਵਿੱਚ ਹੋ ਰਿਹਾ।
ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ।
ਅੱਜ ਕੱਲ੍ਹ punjab ਨੂੰ ਬਚਾਉਣ ਬਾਰੇ ਬੜੀਆਂ ਵੀਡੀਓਆਂ ਬਣਦੀਆਂ ਨੇ। ਸਾਡੇ punjabi ਬੱਚੇ ਜੋ ਬਾਹਰ ਆਉਂਦੇ ਨੇ ਪੜ੍ਹਾਈਆਂ ਲਈ, ਇੱਥੇ ਹੀ ਰਹਿ ਜਾਂਦੇ ਨੇ, ਚਾਹੇ ਉਹ ਕੈਨੇਡਾ, ਅਮੈਰੀਕਾ, ਇੰਗਲੈਂਡ ਜਾਂ ਆਸਟ੍ਰੇਲੀਆ ਹੋਵੇ, ਉਹਨਾਂ ਬਾਰੇ ਬੜੀਆਂ ਵੀਡੀਓ ਬਣਾਈਆਂ ਜਾਂਦੀਆਂ ਨੇ ਕਿ ਉਹ punjab ਵਾਪਸ ਆਉਣ, ਉੱਥੇ ਆਪਣਾ ਰਹਿਣ ਬਸੇਰਾ ਨਾ ਕਰਨ। ਪਰ ਕੀ punjab ਸਿਰਫ punjab ਤੋਂ ਬਾਹਰ ਜਾ ਰਹੇ ਬੱਚਿਆਂ ਨਾਲ ਹੀ ਬਚੇਗਾ? ਉਹਨਾਂ ਬੱਚਿਆਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਜੋ punjab ਵਿੱਚ ਨੇ। ਸਾਡਾ punjab ਵਿੱਚੋਂ ਹੀ ਖੋਖਲਾ ਹੁੰਦਾ ਜਾ ਰਿਹਾ। ਇਹਦਾ ਇੱਕ ਬਹੁਤ ਵੱਡਾ ਸਬੂਤ ਇਹ ਆ ਕਿ punjab ਪਿਛਲੇ ਦਸ ਸਾਲਾਂ ਵਿੱਚ ਪੰਜਾਬੀਅਤ ਵੱਲੋਂ ਦੂਰ ਹੁੰਦਾ ਜਾ ਰਿਹਾ। ਸਾਡਾ punjab ਸਿੱਖਾਂ ਦਾ ਘਰ ਮੰਨਿਆ ਜਾਂਦਾ, ਸਿੱਖਾਂ ਦੀ ਮਾਤ ਭੂਮੀ ਮੰਨੀ ਜਾਂਦੀ ਆ, ਪਰ ਉੱਥੇ ਅੱਜ punjabi ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ। ਦਸ ਸਾਲ ਪਹਿਲਾਂ ਜਿੱਥੇ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਸਿਰਫ ਇੱਕ ਪੁਆਇੰਟ ਛੱਬੀ ਪਰਸੈਂਟ ਈਸਾਈ ਲੋਕ ਸੀ punjab ਦੇ ਵਿੱਚ, ਉਹਨਾਂ ਦੀ ਗਿਣਤੀ ਅੱਜ ਦੋ ਹਜ਼ਾਰ ਤੇਈ ਚੌਵੀ ਤੱਕ ਪੰਦਰਾਂ ਪਰਸੈਂਟ ਦੇ ਕਰੀਬ ਹੋ ਗਈ ਹੈ। ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ punjab ਵਿੱਚ ਸਿਰਫ ਤਿੰਨ ਸੌ ਚਰਚ ਸੀ, ਜਿਨ੍ਹਾਂ ਦੀ ਗਿਣਤੀ ਛੇ ਸੌ ਪਰਸੈਂਟ ਵਧੀ ਆ ਪਿਛਲੇ ਦਸ ਸਾਲਾਂ ਵਿੱਚ, ਤਿੰਨ ਸੌ ਤੋਂ ਇਹ ਅਠਾਰਾਂ ਸੌ ਹੋ ਚੁੱਕੀ ਆ। ਕੀ ਇਸ ਦੇ ਪਿੱਛੇ ਪੰਜਾਬੀਆਂ ਦੀ ਪੰਜਾਬੀਅਤ ਨਹੀਂ ਗਵਾਚ ਰਹੀ? ਹੁਣ ਇਹ ਜੋ ਧਰਮ ਬਦਲਿਆ ਜਾ ਰਿਹਾ, ਉਹਦੇ ਕਈ ਕਾਰਨ ਨੇ। ਪਹਿਲਾ ਕਾਰਨ ਤਾਂ ਇਹ ਆ ਕਿ ਸਾਡੇ ਬੱਚਿਆਂ ਨੂੰ, ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਚੰਗਾ ਇਤਿਹਾਸ ਨਹੀਂ ਪੜ੍ਹਾਇਆ ਜਾ ਰਿਹਾ। ਸਾਡੇ ਪੁਰਖਿਆਂ ਦਾ, ਸਾਡੇ ਸਿੱਖਾਂ ਦਾ ਇਤਿਹਾਸ ਨਹੀਂ ਪਤਾ, ਉਹਨਾਂ ਨੂੰ ਗੁਰਬਾਣੀ ਦੇ ਸਿਧਾਂਤਾਂ ਦਾ ਨਹੀਂ ਪਤਾ। ਇਸ ਲਈ ਬਹੁਤ ਆਸਾਨ ਹੋ ਗਿਆ ਉਹਨਾਂ ਨੂੰ ਇਸ ਰਸਤੇ ਤੋਂ ਭਟਕਾਉਣਾ।
ਇਹ ਮੋਸਟਲੀ ਜੋ ਗਰੀਬ ਪਰਿਵਾਰ ਨੇ, ਸਾਡੇ ਗਰੀਬ ਵਰਗ ਨੇ ਪੰਜਾਬ ਦੇ ਵਿੱਚ, ਉਹਨਾਂ ਲੋਕਾਂ ਨੂੰ ਭਟਕਾਇਆ ਜਾ ਰਿਹਾ ਤੇ ਉਹਨਾਂ ਨੂੰ ਸਿੱਖੀ ਤੋਂ ਦੂਰ ਕਰਕੇ ਈਸਾਈ ਧਰਮ ਵੱਲ ਲਿਜਾਇਆ ਜਾ ਰਿਹਾ। ਹੁਣ ਇਸ ਦੇ ਜੇ ਆਪਾਂ ਇੰਟਲੈਕਚੁਅਲ ਤੌਰ ਤੇ ਕਾਰਨ ਦੇਖੀਏ ਤਾਂ ਸਾਡੇ ਖੁਦ ਪਰਿਵਾਰਾਂ ਦਾ ਸਾਡੇ ਇਤਿਹਾਸ ਨੂੰ ਛੱਡ ਕੇ ਕਨਵੈਂਟ ਸਕੂਲਾਂ ਵੱਲ ਜਾਣਾ ਵੀ ਇੱਕ ਬਹੁਤ ਵੱਡਾ ਕਾਰਨ ਆ, ਜਿੱਥੇ ਬੱਚਿਆਂ ਨੂੰ ਸਿੱਖ ਇਤਿਹਾਸ ਪੜ੍ਹਾਉਣ ਦੀ ਉਮਰ ਵਿੱਚ ਕਨਵੈਂਟ ਸਕੂਲਾਂ ਵਿੱਚ ਪਾਇਆ ਜਾਂਦਾ, ਉੱਥੇ ਉਹਨਾਂ ਨੂੰ ਪੰਜਾਬੀ ਬੋਲਣ ਤੋਂ ਵੀ ਵਰਜਿਆ ਜਾਂਦਾ, ਪੰਜਾਬੀ ਬੋਲਣ 'ਤੇ ਫਾਈਨ ਲਗਾਇਆ ਜਾਂਦਾ। ਜਦੋਂ ਉਹਨਾਂ ਨੂੰ ਖੁਦ ਦੀ ਮਾਤ ਭਾਸ਼ਾ ਬੋਲਣ ਤੋਂ ਰੋਕਿਆ ਜਾਊਗਾ, ਖੁਦ ਦਾ ਇਤਿਹਾਸ ਪੜ੍ਹਨ ਤੋਂ ਰੋਕਿਆ ਜਾਊਗਾ, ਤਾਂ ਉਹਨਾਂ ਨੂੰ ਆਪਣੇ ਇਤਿਹਾਸ, ਆਪਣੇ ਸਿਧਾਂਤਾਂ ਬਾਰੇ ਕਿੱਦਾਂ ਕੁਝ ਪਤਾ ਲੱਗੂਗਾ? ਇਹ ਇੱਕ ਬਹੁਤ ਵੱਡਾ ਕਾਰਨ ਆ ਜੋ ਨਵੀਂ ਜਨਰੇਸ਼ਨ ਜਿਸ ਨੂੰ ਸਿੱਖ ਇਤਿਹਾਸ, ਪੰਜਾਬ ਦੇ ਇਤਿਹਾਸ ਬਾਰੇ ਕੁਝ ਨਹੀਂ ਪਤਾ। ਹੁਣ ਜੇ ਆਪਾਂ ਨੌਜਵਾਨਾਂ ਨੂੰ ਇੱਕ ਪਾਸੇ ਛੱਡ ਕੇ ਵੱਡਿਆਂ ਵੱਲ ਦੇਖੀਏ ਤਾਂ ਇਹ ਜੋ ਧਰਮ ਬਦਲਾਅ ਹੋ ਰਿਹਾ, ਇਹ ਜ਼ਿਆਦਾਤਰ ਸਾਡੇ ਗਰੀਬ ਜਾਂ ਮੱਧ ਵਰਗੀ ਪਰਿਵਾਰਾਂ ਵਿੱਚ ਹੋ ਰਿਹਾ। ਇਹਦਾ ਇੱਕ ਬਹੁਤ ਵੱਡਾ ਰੀਜਨ ਇਹ ਆ ਕਿ ਜਦੋਂ ਸਿੱਖਾਂ ਨੂੰ ਲੰਗਰਾਂ ਦੇ ਉੱਤੇ ਪੈਸੇ ਲਾਉਣ ਲਈ ਕਿਹਾ ਜਾਂਦਾ ਤਾਂ ਉਹ ਬੇਸ਼ੁਮਾਰ ਪੈਸਾ ਲਾਉਂਦੇ ਨੇ, ਜਾਂ ਸ਼ੋਅ ਆਫ ਲਈ ਕਿਹਾ ਜਾਂਦਾ ਤਾਂ ਬੇਸ਼ੁਮਾਰ ਪੈਸਾ ਲਾਇਆ ਜਾਂਦਾ। ਪਰ ਜਦੋਂ ਆਪਣੀ ਕਮਿਊਨਿਟੀ ਦੀ ਸੇਵਾ ਲਈ, ਆਪਣੇ ਹੀ ਲੋਕਾਂ ਦੀ ਮਦਦ ਲਈ ਪੈਸਾ ਲਾਉਣ ਦੀ ਵਾਰੀ ਆਉਂਦੀ ਆ ਤਾਂ ਅਸੀਂ ਜ਼ਿਆਦਾਤਰ ਅਸਫਲ ਸਾਬਿਤ ਹੁੰਦੇ ਹਾਂ।
ਜਦੋਂ ਮੁਸੀਬਤ ਦਾ ਟਾਈਮ ਹੈ ਨਾ, ਉਦੋਂ ਕੋਈ ਬਾਹਰ ਨਹੀਂ ਦਿੰਦਾ।
ਅਸੀਂ ਆਪਣੇ ਲੋਕਾਂ ਦੀ ਮਦਦ ਨਹੀਂ ਕਰਦੇ, ਉਹਨਾਂ ਗਰੀਬ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਕਿਸੇ ਵਕਤ ਕਿਸੇ ਚੀਜ਼ ਦੀ ਲੋੜ ਆ, ਉਹਨਾਂ ਦੀਆਂ ਲੋੜਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ। ਇਹ ਇੱਕ ਬਹੁਤ ਵੱਡਾ ਰੀਜ਼ਨ ਆ ਕਿ ਉਹਨਾਂ ਨੂੰ ਭਟਕਾਉਣਾ ਬਹੁਤ ਆਸਾਨ ਹੋਇਆ ਹੋਇਆ। ਇਸੇ ਲਈ ਉਹਨਾਂ ਨੂੰ ਕਈ ਤਰੀਕੇ ਦੇ ਲਾਲਚ ਦੇ ਕੇ ਜਾਂ ਆਸਾਨ ਰਸਤੇ ਦਿਖਾ ਕੇ ਸਿੱਖ ਧਰਮ ਤੋਂ ਈਸਾਈ ਧਰਮ ਵੱਲ ਲਿਜਾਇਆ ਜਾ ਰਿਹਾ। ਇੱਥੇ ਨਾ ਤਾਂ ਈਸਾਈ ਧਰਮ ਦੀ ਵਿਰੋਧਤਾ ਕਰ ਰਹੇ ਹਾਂ, ਨਾ ਅਸੀਂ ਈਸਾਈਆਂ ਨੂੰ ਮਾੜਾ ਕਹਿ ਰਹੇ ਹਾਂ। ਅਸੀਂ ਸਿਰਫ ਪੰਜਾਬ ਦੇ ਨੌਜਵਾਨਾਂ ਨੂੰ, ਸਿੱਖਾਂ ਨੂੰ ਸੂਚਿਤ ਕਰਨ ਲਈ ਇਹ ਗੱਲ ਕਰ ਰਹੇ ਹਾਂ ਕਿ ਜਿੱਥੇ ਦਸ ਸਾਲ ਪਹਿਲਾਂ ਪੰਜਾਬ ਦੇ ਵਿੱਚ ਈਸਾਈਆਂ ਦੀ ਕੁੱਲ ਗਿਣਤੀ ਸਿਰਫ ਸਾਢੇ ਤਿੰਨ ਲੱਖ ਦੇ ਕਰੀਬ ਸੀ, ਉੱਥੇ ਅੱਜ ਸਾਡੇ ਸਾਰਿਆਂ ਨਾਲੋਂ ਪਾਵਨ ਪਵਿੱਤਰ ਸ਼ਹਿਰ ਅੰਮ੍ਰਿਤਸਰ ਵਿੱਚ ਹੀ ਲਗਭਗ ਚਾਰ ਲੱਖ ਈਸਾਈ ਨੇ, ਗੁਰਦਾਸਪੁਰ ਜ਼ਿਲ੍ਹੇ ਵਿੱਚ ਚਾਰ ਲੱਖ ਈਸਾਈ ਨੇ ਤੇ ਇਹ ਗਿਣਤੀ ਵੱਧਦੀ ਹੀ ਜਾ ਰਹੀ ਆ। ਜੇ ਇਹੀ ਈਸਾਈ ਬਾਹਰਲੀਆਂ ਸਟੇਟਾਂ ਤੋਂ ਆ ਕੇ ਇੱਥੇ ਵਸਣ ਤਾਂ ਸਾਨੂੰ ਬੜੀ ਖੁਸ਼ੀ ਹੋਵੇਗੀ ਕਿ ਉਹ ਸਾਡੇ ਵਿੱਚ ਆ ਕੇ ਰਹਿਣਾ ਚਾਹੁੰਦੇ ਨੇ। ਪਰ ਜਦੋਂ ਇਹ ਸਾਡੇ ਹੀ ਲੋਕ ਨੇ ਜੋ ਸਿੱਖੀ ਨੂੰ ਛੱਡ ਕੇ ਈਸਾਈ ਧਰਮ ਨੂੰ ਅਪਣਾ ਰਹੇ ਨੇ, ਤਾਂ ਇਹ ਸਿੱਖ ਧਰਮ ਲਈ ਬੜੀ ਚਿੰਤਾਜਨਕ ਗੱਲ ਆ।
ਹੁਣ ਸਾਡੇ ਕਿੰਨੇ ਹੀ ਵੀਰ ਭਰਾ ਨੇ ਜੋ ਪੰਜਾਬ ਲਈ ਲੜ ਰਹੇ ਨੇ, ਪੰਜਾਬ ਨੂੰ ਬਚਾਉਣ ਲਈ ਕਈ ਮੁਹਿੰਮਾਂ ਚਲਾ ਰਹੇ ਨੇ। ਜਿੱਦਾਂ ਸਾਡੇ ਕਿਸਾਨ ਭਾਈ ਨੇ ਜੋ ਸਾਡੀਆਂ ਜ਼ਮੀਨਾਂ ਬਚਾਉਣ ਦੇ ਲਈ ਧਰਨੇ ਤੇ ਬੈਠੇ ਨੇ, ਉਹ ਭਾਰਤ ਸਰਕਾਰ ਨਾਲ ਲੜ ਰਹੇ ਨੇ ਤਾਂ ਕਿ ਪੰਜਾਬ ਦੀ ਜ਼ਮੀਨ ਨੂੰ ਬਚਾਇਆ ਜਾ ਸਕੇ। ਇੱਦਾਂ ਹੀ ਕਈ ਬੰਦੇ ਨੇ ਜੋ ਪੰਜਾਬ ਦੀ ਮਾਂ ਬੋਲੀ ਲਈ ਲੜ ਰਹੇ ਨੇ, ਪੰਜਾਬ ਦੇ ਵਿੱਚ ਪੰਜਾਬੀ ਨੌਜਵਾਨਾਂ ਨੂੰ ਉਤਸ਼ਾਹਿਤ ਕਰ ਰਹੇ ਨੇ ਕਿ ਇੱਥੇ ਰਹੋ, ਇੱਥੇ ਹੀ ਆਪਣੇ ਕੰਮਕਾਰ ਚਲਾਓ ਤੇ ਪੰਜਾਬ ਨੂੰ ਵਧਣ ਫੁੱਲਣ ਵਿੱਚ ਮਦਦ ਕਰੋ। ਪਰ ਜਦੋਂ ਸਾਡਾ ਪੰਜਾਬ ਅੰਦਰੋਂ ਹੀ ਖੋਖਲਾ ਹੁੰਦਾ ਜਾ ਰਿਹਾ, ਸਾਡੀ ਜੋ ਹੋਂਦ ਆ ਸਿੱਖੀ ਖਤਮ ਹੁੰਦੀ ਜਾ ਰਹੀ ਆ, ਤਾਂ ਕੀ ਇਹ ਮੁਹਿੰਮਾਂ ਨਕਾਰਾ ਸਾਬਿਤ ਨਹੀਂ ਹੋਣਗੀਆਂ? ਇਹ ਇੱਕ ਬਹੁਤ ਵੱਡਾ ਸਵਾਲ ਆ ਸਾਡੀਆਂ ਧਾਰਮਿਕ ਸੰਸਥਾਵਾਂ ਨੂੰ, ਸਾਡੇ ਧਰਮ ਪ੍ਰਤੀ ਲੜ ਰਹੇ ਲੋਕਾਂ ਲਈ ਕਿ ਕੀ ਪੰਜਾਬ ਦੇ ਨੌਜਵਾਨਾਂ ਨੂੰ ਕਿਸ ਪ੍ਰਤੀ ਉਤਸ਼ਾਹਿਤ ਕਰਨਾ ਚਾਹੀਦਾ, ਅੱਜ ਦੀ ਸਾਡੀ ਕੀ ਲੋੜ ਆ, ਇਸ ਬਾਰੇ ਸੋਚਣਾ ਬਹੁਤ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ ਜੀ।
Sikhs are beautiful people. Perhaps in the whole of India, the only community you can rely upon for something is the community of the Sikhs.